ਹੈਗਾ ਜੀ ਮਲੇਰਕੋਟਲੇ ਦਾ 17 ਸੈਕਟਰ ਕਿਹਾ ਜਾਣ ਵਾਲਾ ਕਾਲਜ ਰੋਡ, ਤੇ ਅੱਜ ਦੀ ਵੀਡੀਓ ਖਾਸ ਕਰ ਮੇਰੀਆਂ ਭੈਣਾਂ ਲਈ ਆ, ਕਿਉਂਕਿ ਅਗਰ ਤੁਸੀਂ ਬਹੁਤ ਸੋਹਣੇ ਸੋਹਣੇ ਸੂਟ ਖਰੀਦਣਾ ਚਾਹੁੰਦੇ ਹੋ ਤੇ ਉਹ ਵੀ ਬਹੁਤ ਘੱਟ ਰੇਟਾਂ ਤੇ, ਮਤਲਬ ਵੱਡੇ ਵੱਡੇ ਡਿਸਕਾਊਂਟਾਂ ਤੇ, ਤੇ ਅੱਜ ਦੀ ਵੀਡੀਓ ਤੁਹਾਡੇ ਲਈ ਹੈ, ਜ਼ਰੂਰ ਦੇਖੋ। ਅਸੀਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਇੱਕ ਬਹੁਤ ਘੈਂਟ ਸੇਲ। ਸੇਲ ਲੱਗੀ ਕਿੱਥੇ ਆ, ਉਹ ਵੀਡੀਓ 'ਚ ਅੱਗੇ ਦੱਸਦੇ ਹਾਂ।
ਅੱਜ ਆਪਾਂ ਪਹੁੰਚੇ ਸੀ ਮੋੜ ਚੁਆਇਸ ਅਰੋੜਾ ਵਾਲਿਆਂ ਦੇ ਪ੍ਰੇਮਲਤਾ ਹਸਪਤਾਲ ਦੇ ਸਾਹਮਣੇ, ਤੇ ਅੱਜ ਇਹਨਾਂ ਨੇ ਸੇਲ ਸ਼ੁਰੂ ਕੀਤੀ ਹੈ ਜੀ ਸ਼ਾਪ ਦੇ ਉੱਪਰ, ਤੇ ਬਹੁਤ ਵੱਡੀ ਸੇਲ ਆ, ਸਾਰੇ ਸਟੱਫ ਤੇ ਸੇਲ ਲਾਈ ਆ। ਬਾਕੀ ਜਾਣਕਾਰੀ ਆਪਾਂ ਉਹਦੇ ਐਮਡੀ ਤੋਂ ਲੈਣੇ ਆ। ਅੰਕਲ ਜੀ, ਨਮਸਕਾਰ ਜੀ।
ਨਮਸਕਾਰ ਜੀ।
ਅੰਕਲ ਜੀ, ਅਕਸਰ ਆਹ ਟਾਈਮ ਦੇ ਉੱਪਰ ਜਿਹੜੀ ਸੇਲ ਲੱਗਦੀ ਹੁੰਦੀ ਆ, ਸਰਦੀਆਂ ਦੇ ਸਟੱਫ ਤੇ ਲੱਗਦੀ ਹੁੰਦੀ ਆ, ਤੇ ਆਪਣੀ ਜਿਹੜੀ ਸੇਲ ਲਾਈ ਹੈ, ਉਹ ਕਿਹੜੇ ਸਟੱਫ ਤੇ ਲਾਈ ਹੈ ਜੀ?
ਜਿਹੜਾ ਆਪਣਾ ਸੇਲ ਲਾਉਣ ਦਾ ਮੇਨ ਮਕਸਦ ਹੈ ਗਰਮੀਆਂ ਦਾ ਤੇ ਸਰਦੀਆਂ ਦਾ ਸਟਾਕ, ਹਰ ਤਰ੍ਹਾਂ ਦਾ ਤਿਉਹਾਰਾਂ, ਆਉਣ ਵਾਲੇ ਤਿਉਹਾਰਾਂ ਨੂੰ ਮੁੱਖ ਰੱਖਦੇ ਹੋਏ, ਜਿਵੇਂ ਹੁਣ ਈਦ ਆ ਰਹੀ ਹੈ, ਵਿਸਾਖੀ ਆ ਰਹੀ ਹੈ, ਰੂਟੀਨ ਪਾਉਣ ਵਾਲਾ ਕੱਪੜਾ, ਫੈਂਸੀ ਕੱਪੜਾ, ਤਿਉਹਾਰਾਂ 'ਚ ਪਾਉਣ ਵਾਲਾ ਕੱਪੜਾ, ਪਲੇਨ, ਪ੍ਰਿੰਟ, ਕਢਾਈ, ਸ਼ਰਾਰਾ, ਗਰਾਰਾ, ਲਹਿੰਗਾ, ਲਾਚਾ, ਤੰਚੋਈ, ਬਰੋਕਟ, ਹਰ ਤਰ੍ਹਾਂ ਦੇ ਫੈਂਸੀ ਸਿੰਥੈਟਿਕ ਕਾਟਨ, ਹਰ ਹੀ ਤਰ੍ਹਾਂ ਦੇ, ਜਿਹੜਾ ਆਮ ਵਰਤੋਂ 'ਚ ਵੀ ਆਵੇ, ਵਿਆਹ ਸ਼ਾਦੀ ਵਾਸਤੇ ਵੀ ਯੂਜ਼ 'ਚ ਆਵੇ।
ਤੇ ਸਭ ਤੋਂ ਪਹਿਲਾਂ ਫੈਂਸੀ ਸਟੱਫ ਦਿਖਾਉਣੇ ਆ ਇਹਨਾਂ ਕੋਲੇ। ਹਾਂਜੀ ਵੀਰੇ, ਕਿਹੜਾ ਸਟੱਫ ਦਿਖਾ ਰਹੇ ਹੋ ਪਹਿਲਾਂ?
ਜੀ, ਇਹ ਔਰਗੈਂਜ਼ਾ ਜੀ।
ਓਕੇ, ਔਰਗੈਂਜ਼ਾ ਦੇ ਵਿੱਚ ਆ ਗਿਆ।
ਹੈਂਡ ਵਰਕ ਹੈ ਜੀ।
ਓਕੇ।
ਨਾਲ ਦੁਪੱਟਾ ਵਾਲਾ।
ਦੁਪੱਟਾ ਵੀ ਦਿਖਾ ਦਿਓ, ਦੁਪੱਟੇ ਤੇ ਵੀ ਵਰਕ ਹੋਇਆ ਹੋਇਆ।
ਹਾਂਜੀ ਹਾਂ, ਦੁਪੱਟੇ ਤੇ ਡਿਜ਼ਾਈਨ ਤਿਆਰ ਕੀਤਾ ਹੋਇਆ ਜੀ, ਡਿਜ਼ਾਈਨਰ ਹੈ, ਬੁਟੀਕ ਸਟਾਈਲ।
ਓਕੇ।
ਤੇ ਆਹ ਸ਼ਰਟ ਬਣੀ ਹੋਈ ਹੈ, ਸ਼ਰਟ ਤੇ ਕੰਮ ਕੀਤਾ ਹੋਇਆ ਜੀ, ਪਾਕਿਸਤਾਨੀ ਸਟਾਈਲ।
ਵਾਹ ਜੀ ਵਾਹ, ਕਢਾਈ ਦੇਖ ਲਓ ਜੀ, ਚੈੱਕ ਕਰ ਲਓ।
ਨਾਲ ਦੁਪੱਟਾ।
ਇਹ ਨਵੇਂ ਨਵੇਂ ਡਿਜ਼ਾਈਨ ਆਏ ਨੇ ਮੈਨੂੰ ਲੱਗਦਾ।
ਬਿਲਕੁਲ, ਦੁਪੱਟਾ ਸਾਰਾ ਹੈਂਡ ਵਰਕ ਆ। ਇਹ 'ਚ ਵੀ ਤੁਹਾਨੂੰ 20% ਡਿਸਕਾਊਂਟ ਮਿਲੇਗਾ ਜੀ।
ਠੀਕ ਹੈ।
ਡਿਜ਼ਾਈਨ ਬਿਲਕੁਲ ਫਰੈਸ਼ ਹੈ, ਕਨਸੈਪਟ ਬਹੁਤ ਅੱਛਾ ਹੈ, ਡਿਫਰੈਂਟ ਕਨਸੈਪਟ ਹੈ ਜੀ। ਦੁਪੱਟਾ ਬਹੁਤ ਸ਼ਾਨਦਾਰ ਹੈ ਇਹਦਾ। ਆ ਲਓ ਜੀ।
ਇਹਦਾ ਦੁਪੱਟਾ ਹੀ ਬਹੁਤ ਜ਼ਿਆਦਾ ਸ਼ਾਨਦਾਰ ਹੈ। ਲਓ ਜੀ, ਕਰੋ ਚੈੱਕ ਦੁਪੱਟਾ।
ਡਿਜ਼ਾਈਨ ਬਿਲਕੁਲ ਫਰੈਸ਼ ਹਾਂਜੀ ਹਾਂਜੀ ਹਾਂ, ਡਿਜ਼ਾਈਨ ਬਿਲਕੁਲ ਫਰੈਸ਼ ਹੈ।
ਪਾਰਟੀ ਵੇਅਰ ਸੂਟ ਆ ਗਿਆ ਵੀਰੇ, ਹਨਾ?
ਇਹ ਪਿਓਰ ਸਾਟਨ ਹੈ ਜੀ।
ਓਕੇ।
ਸਾਰਾ ਹੈਂਡ ਵਰਕ ਹੈ ਟੋਟਲੀ। ਆਹ ਬਾਜੂ ਤੇ ਕੰਮ ਆਏਗਾ। ਦੁਪੱਟਾ ਵੀ ਪਿਓਰ ਸੇਮ ਸਟੱਫ ਆ ਜੀ, ਜਿਹੜਾ ਸੂਟ ਦਾ ਸਟੱਫ।
ਦੁਪੱਟੇ ਤੇ ਵੀ ਸਾਰਾ ਵਰਕ ਹੋਇਆ ਹੋਇਆ।
ਹਾਂਜੀ ਹਾਂ, ਦੁਪੱਟਾ ਵੀ ਪੂਰਾ
ਫੋਰ ਸਾਈਡ ਬਾਰਡਰ ਲੱਗਿਆ ਹੋਇਆ। ਠੀਕ ਹੈ ਵੀਰੇ, ਮਤਲਬ ਇਹ ਸਾਰਾ ਕੁਝ ਹੈਂਡ ਵਰਕ ਹੋਇਆ ਹੋਇਆ ਨਾ?
ਸਾਰਾ ਹੈਂਡ ਵਰਕ ਹੈ ਟੋਟਲ ਜੀ। ਜਿੰਨੇ ਮੈਂ ਦਿਖਾਇਆ ਤੁਹਾਨੂੰ, ਸਾਰੇ ਹੈਂਡ ਵਰਕ ਹੀ ਦਿਖਾਇਆ ਜੀ। ਨਾਲ ਆ ਦੁਪੱਟਾ ਜੀ, ਦੁਪੱਟੇ ਤੇ ਵਰਕ ਕੀਤਾ ਹੋਇਆ, ਪੂਰਾ ਫੋਰ ਸਾਈਡ ਦੁਪੱਟਾ ਬਣਿਆ ਹੋਇਆ। ਇਹ ਪਾਕਿਸਤਾਨੀ ਸੂਟ ਆ ਗਿਆ ਜੀ।
ਹਾਂਜੀ ਹਾਂ, ਪਾਕਿਸਤਾਨੀ ਆ ਗਿਆ, ਦੇਖੋ, ਕਰੋ ਜੀ ਚੈੱਕ।
ਪੂਰਾ ਸ਼ਰਟ ਹੈਵੀ ਹੈ ਜੀ, ਤੇ ਬਾਜੂ ਤੇ ਵੀ ਓਨਾ ਹੀ ਕੰਮ ਕੀਤਾ ਹੋਇਆ। ਬਾਜੂ ਵੀ ਕੋਈ ਐ ਨਹੀਂ ਹੈਗੀ ਪਲੇਨ ਹੈ, ਬਾਜੂ ਤੇ ਵਰਕ ਕੀਤਾ ਹੋਇਆ।
ਕੰਮ ਹੋਇਆ ਹੋਇਆ।
ਤੇ ਦੁਪੱਟਾ ਵੀ ਬਹੁਤ ਸੋਹਣਾ ਬਣਾਇਆ ਹੋਇਆ। ਦੁਪੱਟਾ ਇਹਦਾ ਸਿੰਪਲ ਨਹੀਂ ਹੈਗਾ, ਦੁਪੱਟਾ ਪੂਰਾ ਫੋਰ ਸਾਈਡ ਬਹੁਤ ਸੋਹਣਾ ਸਰਦਾਰੀ ਜਿਹਾ ਸੂਟ ਹੈ ਜੀ।
ਦੁਪੱਟਾ ਵੀ ਪੂਰਾ ਵਧੀਆ ਬਣਿਆ ਹੋਇਆ।
ਪ੍ਰੋਪਰ ਪਾਕਿਸਤਾਨੀ, ਕਲਰ ਗੋਲਡਨ।
ਵਾਹ ਜੀ ਵਾਹ, ਕਰੋ ਚੈੱਕ।
ਆਹ ਫਰੰਟ ਆਏਗਾ ਪੂਰਾ ਹੈਵੀ ਜੀ। ਆਹ ਦੋ ਬਾਜੂ ਸਲੀਵਸ ਤੇ ਕੰਮ ਆ ਗਏ, ਸਲੀਵਸ ਵੀ ਹੈਵੀ ਹੈ ਜੀ।
ਠੀਕ ਹੈ ਜੀ।
ਓਨਾ ਹੀ ਪਿਆਰਾ ਦੁਪੱਟਾ ਬਣਿਆ ਹੋਇਆ, ਦੁਪੱਟਾ ਵੀ ਸੇਮ ਔਰਗੈਂਜ਼ਾ ਦਾ। ਬਿਲਕੁਲ ਨਿਊ ਡਿਜ਼ਾਈਨ ਹੈ, ਫਰੈਸ਼ ਡਿਜ਼ਾਈਨ ਹੈ ਜੀ। ਤੁਹਾਨੂੰ ਇਹਦੇ ਵਿੱਚ ਵੀ 20% ਡਿਸਕਾਊਂਟ ਮਿਲੇਗਾ ਜੀ।
ਓਕੇ।
ਸਭ ਦੇ ਦੁਪੱਟੇ ਬਹੁਤ ਸੋਹਣੇ ਬਣੇ ਹੋਏ ਨੇ ਜੀ, ਸਪੈਸ਼ਲ ਸੂਟ ਨੇ ਸਾਰੇ। ਹੁਣ ਤੁਹਾਨੂੰ ਮੈਂ ਦਿਖਾਣਾ ਜੀ 30% ਤੇ 40% ਡਿਸਕਾਊਂਟ ਵਾਲੇ ਪੀਸ ਜੀ। ਪੀਸ ਬਿਲਕੁਲ ਸਪੈਸ਼ਲ ਹੋਣਗੇ, ਓਰੀਜਨਲ। ਇਹ ਪਿਓਰ ਕਰੇਪ ਦਾ ਸੂਟ ਹੈ ਜੀ, ਕਲਰ ਨੇਵੀ।
ਡਿਸਕਾਊਂਟ ਇਹਦੇ ਵਿੱਚ ਅਲੱਗ-ਅਲੱਗ ਮਿਲ ਜਾਏਗਾ ਜੀ, 30% ਵੀ ਹੈ, 40% ਵੀ ਹੈ ਜੀ। ਪੀਸ ਦੇਖੋ ਤੁਸੀਂ ਇਹਦਾ, ਸ਼ਾਨਦਾਰ ਪੀਸ ਹੈ ਬਿਲਕੁਲ ਸਪੈਸ਼ਲ ਜੀ।
ਵਾਹ ਜੀ, ਇਹ ਦੁਪੱਟਾ ਚੈੱਕ ਕਰੋ ਜੀ ਇਹਦਾ ਤੁਸੀਂ।
ਦੁਪੱਟਾ ਦੇਖੋ ਤੁਸੀਂ ਕਿੰਨਾ ਸ਼ਾਨਦਾਰ ਬਣਿਆ ਹੋਇਆ ਜੀ।
ਹਾਂ,
ਗਾਰੰਟੀ ਹੈ ਜੀ, ਕੋਈ ਦੇ ਨਹੀਂ ਸਕਦਾ ਹੈਗਾ।
ਸਾਰਾ ਹੈਂਡ ਵਰਕ ਹੈ ਜੀ।
ਟੋਟਲ ਹੈਂਡਮੇਡ ਹੈ ਸਾਰਾ, ਹੈਂਡ ਵਰਕ ਸਾਰਾ ਹੈਗਾ। ਕੰਟਰਾਸਟ ਸੂਟ ਹੋਏਗਾ ਪੂਰਾ 5 ਮੀਟਰ ਵਾਈਨ ਕਲਰ ਦਾ, ਨਾਲ ਇਹਦੇ ਦੁਪੱਟਾ ਹੈਗਾ ਯੈਲੋ ਕਲਰ ਦਾ ਕੰਟਰਾਸਟ। ਇਹ ਵੀ ਹੈਂਡ ਵਰਕ ਹੈ ਸਾਰਾ। ਡਿਸਕਾਊਂਟ ਇਹਦੇ ਵਿੱਚ 30%। ਹਲੋ ਜੀ, 30% ਡਿਸਕਾਊਂਟ। ਕਲਰ ਮੈਚਿੰਗ ਦੇਖੋ ਤੁਸੀਂ ਕਿੰਨੀ ਸ਼ਾਨਦਾਰ ਹੈ ਜੀ। ਇਹਦਾ ਕੰਮ ਦੇਖੋ ਤੁਸੀਂ ਇਹਦਾ, ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਬਣਿਆ ਜੀ ਸਾਰਾ ਹੈਂਡ ਵਰਕ ਚ ਦੁਪੱਟਾ, ਟੋਟਲ ਹੈਂਡ ਵਰਕ ਹੈ ਸਾਰਾ ਜੀ।
ਇਹ ਸਾਰੇ ਤੁਸੀਂ ਹੈਂਡਮੇਡ ਹੀ ਦਿਖਾ ਰਹੇ ਹੋ ਪਹਿਲਾਂ, ਹਨਾ? ਵਾਹ ਜੀ ਵਾਹ,
ਫਰਕਾਬਾਦੀ ਸੂਟ, ਦੁਪੱਟਾ ਦੇਖੋ ਤੁਸੀਂ ਕਿੰਨਾ ਸ਼ਾਨਦਾਰ ਹੈ, ਪੂਰਾ ਦੁਪੱਟਾ ਜਾਲ ਬਣਿਆ ਹੋਇਆ ਹੈਵੀ।
ਬਹੁਤ ਸ਼ਾਨਦਾਰ ਹੈ।
ਕਲਰ ਦੇਖੋ ਕਿੰਨਾ ਸ਼ਾਨਦਾਰ ਹੈ। ਡਿਸਕਾਊਂਟ 30%। ਜਿਵੇਂ ਆਪਾਂ ਦਾਜਬਰੀ 'ਚ ਲਗਾਉਣੇ ਵਾਸਤੇ ਨਾ ਲਾਣਾ, ਬਹੁਤ ਅੱਛਾ ਸੂਟ ਹੈ ਜੀ, ਸਪੈਸ਼ਲ ਟੌਪ ਕਲਾਸ ਪੀਸ ਹੈ ਵੀ, ਬਿਲਕੁਲ ਸਪੈਸ਼ਲ ਹੈ ਜੀ।
ਬਹੁਤ ਘੈਂਟ ਹੈ ਵੀਰੇ, ਬਹੁਤ ਸੋਹਣਾ ਸੂਟ ਆ, ਮਤਲਬ ਦਾਜਵਰੀ ਚ ਲਵਾ ਸਪੈਸ਼ਲ ਨੇ। ਇੱਕ ਹੋਰ ਚੀਜ਼ ਇਹਨਾਂ ਦੀ ਬੜੀ ਵਧੀਆ ਜੀ, ਡਿਸਕਾਊਂਟ ਸਾਰਿਆਂ ਦਾ ਦੇਖੋ ਉੱਪਰ ਹੀ ਲਾ ਰੱਖਿਆ ਤੁਹਾਨੂੰ ਆ ਕੇ।
ਹਾਂਜੀ ਹਾਂ, ਦੇਖੋ ਲੱਗਿਆ ਹੋਇਆ 30% ਡਿਸਕਾਊਂਟ ਸਭ ਦੇ ਉੱਪਰ ਲੱਗਿਆ ਹੋਇਆ ਜੀ।
ਹਾਂ, ਆ ਕੇ ਤੁਹਾਨੂੰ ਕਹਿਣ ਦੀ ਲੋੜ ਨਹੀਂ।
ਕੱਟ ਵਰਕ ਇਹ ਵੀ ਡਿਫਰੈਂਟ ਹੈ ਜੀ। ਆ ਲਓ ਜੀ, ਸਾਰਾ ਕੱਟ ਵਰਕ ਕੀਤਾ ਹੋਇਆ ਸਾਰਾ ਜੀ ਹੈਂਡ ਵਰਕ ਦੇ ਵਿੱਚ।
ਇਹ ਚੀਜ਼ਾਂ ਸਾਰੀਆਂ ਡਿਫਰੈਂਟ ਦਿਖਾ ਰਹੇ ਹੋ ਤੁਸੀਂ।
ਪਿਓਰ ਕਰੇਪ ਦਾ ਸੂਟ ਹੈ ਜੀ। ਸ਼ਰਟ ਦਾ ਫਰੰਟ ਦੇਖੋ, ਜਿਵੇਂ ਆਪਾਂ ਕੋਈ ਸਿੱਪੀ ਸਤਾਰਾ ਨਹੀਂ ਲੈਣਾ, ਬਿਨਾਂ ਧਾਗੇ ਦਾ ਕੰਮ ਲੈਣਾ, ਸਾਰਾ ਥ੍ਰੈਡ ਵਰਕ ਹੈ ਜੀ।
ਬਹੁਤ ਘੈਂਟ ਆ ਸਾਰਾ।
ਡਿਸਕਾਊਂਟ ਦੇਖੋ 30% ਲੱਗਿਆ ਹੋਇਆ ਜੀ ਉੱਪਰ। ਦੁਪੱਟਾ ਦੇਖੋ, ਦੁਪੱਟਾ ਇਸ ਤੋਂ ਵੀ ਸ਼ਾਨਦਾਰ ਹੈ ਜੀ। ਦੁਪੱਟਾ ਪੂਰਾ ਫੋਰ ਸਾਈਡ ਦੁਪੱਟਾ ਜੀ, ਐ ਸਰਦਾਰੀ ਜਿਹਾ ਸੂਟ ਆ। ਸਪੈਸ਼ਲ ਡਿਮਾਂਡ ਦੇ ਵਿੱਚ ਸੈਮੀ ਸਟਿਚ ਸੂਟ ਦਿਖਾਉਣ ਲੱਗਿਆ ਜੀ। ਇਹ ਵੀ ਸੇਲ ਦੇ ਵਿੱਚ ਹੀ ਹੈ, 30% ਡਿਸਕਾਊਂਟ ਇਹਨਾਂ ਤੇ ਵੀ ਮਿਲੇਗਾ। ਆ ਲਓ ਜੀ, ਜੈਪੁਰੀ ਸੈਮੀ ਸਟਿਚ ਸ਼ਰਟ ਬਣੀ ਹੋਈ ਹੈ ਜੀ, ਨਾਲ ਇਹਦੇ ਸਲਵਾਰ ਤੇ ਵੀ ਵਰਕ ਕੀਤਾ ਹੋਇਆ ਜੀ। ਸਲਵਾਰ ਜਾਂ ਪਲਾਜ਼ੋ ਕੁਝ ਵੀ ਬਣਾ ਸਕਦੇ ਹੋ ਤੁਸੀਂ। ਨਾਲ ਦੁਪੱਟਾ ਬਹੁਤ ਸ਼ਾਨਦਾਰ ਹੈ ਜੀ, ਦੁਪੱਟੇ ਤੇ ਵੀ ਵਰਕ ਕੀਤਾ ਹੋਇਆ। ਦੁਪੱਟਾ ਦੇਖੋ ਤੁਸੀਂ ਤਾਂ ਕਿੰਨਾ ਸ਼ਾਨਦਾਰ ਹੈ ਦੁਪੱਟਾ, ਬਿਲਕੁਲ ਦੁਪੱਟਾ ਡਿਫਰੈਂਟ ਹੈ ਜੀ।
ਕਰੋ ਜੀ ਚੈੱਕ, ਇਹ ਤਾਂ ਜਮੇ ਡਿਫਰੈਂਟ ਜਿਹਾ ਸਟੱਫ ਦਿਖਾਇਆ ਤੁਸੀਂ ਪਹਿਲਾਂ ਹੀ।
ਇਹ ਡਿਜ਼ਾਈਨਿੰਗ ਵਾਲੇ ਸੂਟਸ ਆ ਜਾਣਗੇ ਸਾਰੇ। ਸਟੱਫ ਦੇਖੋ ਇਹਦਾ ਲਾਈਨਿੰਗ ਵਾਲਾ ਕਿੰਨਾ ਵਧੀਆ ਸਟੱਫ ਹੈ ਜੀ। ਨਾਲ ਇਹਦੇ ਨਾਲ ਟਰਾਊਜ਼ਰ ਹੈ ਜੀ ਬਰਾਊਨ ਕਲਰ ਦਾ। ਦੁਪੱਟਾ ਦੇਖੋ ਇਹਦਾ ਗੋਟਾ ਪੱਤੀ ਸਟਾਈਲ, ਦੁਪੱਟਾ ਬਹੁਤ ਸੋਹਣਾ ਬਣਿਆ ਹੈ ਜੀ। ਡਿਜ਼ਾਈਨਰ ਸੂਟ ਹੈ, ਬਿਲਕੁਲ ਬੁਟੀਕ ਸਟਾਈਲ ਹੈ ਜੀ। ਆਹ ਸ਼ਰਟ ਦਾ ਫਰੰਟ ਆਏਗਾ ਜੀ, same as it is back ਤੇ ਪ੍ਰਿੰਟ ਕੀਤਾ ਹੋਇਆ ਜੀ।
ਵਾਹ ਜੀ ਵਾਹ, ਬੈਕ ਆ ਗਿਆ। ਠੀਕ ਹੈ ਜੀ।
ਆਹ ਗਲੇ ਤੇ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਕੀਤਾ ਹੋਇਆ ਜੀ। ਦੁਪੱਟਾ ਦੇਖੋ ਤੁਸੀਂ ਤਾਂ ਕਿੰਨਾ ਪਿਆਰਾ ਜੀ। ਦੁਪੱਟਾ ਵੀ ਏਦਾਂ ਪਲੇਨ ਨਹੀਂ ਹੈਗਾ, ਦੁਪੱਟੇ ਤੇ ਸਾਰਾ ਡਿਜ਼ਾਈਨ ਤਿਆਰ ਕੀਤਾ ਹੋਇਆ ਜੀ। ਜਿੱਦਾਂ ਤੁਸੀਂ ਸ਼ਰਟ ਦੇਖ ਰਹੇ ਹੋ ਨਾ, ਦੁਪੱਟਾ ਵੀ ਆਲਮੋਸਟ ਉਸ ਟਾਈਪ ਦਾ ਹੀ ਬਣਿਆ ਹੋਇਆ ਪ੍ਰਿੰਟਡ। ਪਿਓਰ ਕਰਾਚੀ ਦਾ ਕੰਮ ਹੈ ਜੀ। ਕੰਮ ਦੇਖੋ ਤੁਸੀਂ ਇਹਦੇ ਉੱਪਰ। ਆਹ ਸ਼ਰਟ ਪ੍ਰੋਪਰ ਸੈਮੀ ਸਟਿਚ, ਗਲੇ ਦੇ ਕੰਮ ਦੇਖੋ ਕਿੰਨਾ ਸ਼ਾਨਦਾਰ ਕੀਤਾ ਹੋਇਆ ਜੀ। ਗਲੇ ਤੇ ਸਾਰਾ ਹੈਂਡ ਵਰਕ ਕੀਤਾ ਹੋਇਆ ਟੋਟਲ। ਆਹ ਸਾਰਾ ਲਖਨਵੀ ਕੰਮ ਹੈ ਟੋਟਲੀ। ਲਖਨਵੀ ਸ਼ਰਟ, ਕੰਮ ਦੇਖੋ ਥ੍ਰੈਡ ਵਰਕ ਦਾ ਕੰਮ ਆ ਸਾਰਾ, ਵਿਦਆਊਟ ਸਿੱਪੀ ਸਾਰਾ। 30% ਡਿਸਕਾਊਂਟ ਇਹਦੇ ਵਿੱਚ ਵੀ ਮਿਲੇਗਾ। ਦੁਪੱਟਾ ਦੇਖੋ ਇਹਦਾ ਕਿੰਨਾ ਪਿਆਰਾ ਜੀ। ਆ ਲਓ ਜੀ, ਡਿਜ਼ਾਈਨ ਤਿਆਰ ਹੋਇਆ ਗੁੱਡੇ ਪਟੋਲੇ ਵਾਲਾ ਡਿਜ਼ਾਈਨ। ਇਹ ਤੁਸੀਂ ਦੇਖਿਆ ਇੰਸਟਾਗ੍ਰਾਮ ਤੇ ਬਹੁਤ ਡਿਮਾਂਡ ਹੈ ਡਿਜ਼ਾਈਨ ਦੀ। ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸ਼ਾਨਦਾਰ ਆ,
ਮਤਲਬ ਸੋਸ਼ਲ ਮੀਡੀਆ ਤੇ ਛਾਇਆ ਹੋਇਆ ਡਿਜ਼ਾਈਨ ਆ, ਦੇਖੋ ਜੀ।
ਪੂਰਾ ਡਿਜ਼ਾਈਨ ਛਾਇਆ ਹੋਇਆ ਜੀ ਇਸ ਟਾਈਮ। ਆ ਇਹਦਾ ਫਰੰਟ ਆਏਗਾ, same as it is back side ਤੇ ਵੀ ਡਿਜ਼ਾਈਨ ਇਹੀ।
ਬੈਕ ਵੀ ਆਈ ਹੋਈ ਆ। ਵਾਹ ਜੀ ਵਾਹ,
ਇਹਦੇ ਚਾਰ ਕਲਰ ਆਏ ਨੇ, ਚਾਰੋਂ ਕਲਰ ਬਹੁਤ ਸੋਹਣੇ ਨੇ ਜੀ। ਰੇਟ ਸਿਰਫ 3400, 3400 ਦੇ ਵਿੱਚ ਗਰੰਟਡ ਅਲਟੀਮੇਟ ਸੂਟ ਹੈ ਜੀ ਇਸ ਟਾਈਮ।
3400 ਦੇ ਵਿੱਚ ਬਹੁਤ ਹੀ ਸ਼ਾਨਦਾਰ
ਨਿਊ ਡਿਜ਼ਾਈਨ ਆਏ ਨੇ ਬ੍ਰੋਕਟ ਦੇ ਵਿੱਚ। ਇਹ ਬਾਰਡਰ ਆਏਗਾ ਜੀ, ਨਾਲ ਉੱਪਰ ਨੈਕ ਤਿਆਰ ਕੀਤਾ ਹੋਇਆ, ਹੈਂਡ ਵਰਕ, ਸੇਮ ਫੋਟੋ ਵਾਲਾ ਡਿਜ਼ਾਈਨ ਹੈ ਇੰਸਟਾਗ੍ਰਾਮ ਵਾਲਾ। ਨਾਲ ਇਹਦੇ ਸਲਵਾਰ ਆਊਗੀ ਤੇ ਸਲਵਾਰ ਇਹਦੀ ਪਲੇਨ ਨਹੀਂ ਹੈਗੀ, ਨਾਲ ਸਲਵਾਰ ਦੇ ਪਹੁੰਚ ਤੇ ਕੰਮ ਕੀਤਾ ਹੋਇਆ ਜੀ। ਕੰਮ ਦੇਖੋ ਤੁਸੀਂ ਸਾਰਾ ਹੈਂਡ ਵਰਕ ਦੇਖਿਆ ਹੋਊਗਾ, ਅੱਜਕੱਲ ਇੰਸਟਾਗ੍ਰਾਮ ਤੇ ਡਿਜ਼ਾਈਨ ਪਾਇਆ ਹੈ ਨਾ, ਸੇਮ ਫੋਟੋ ਵਾਲਾ ਡਿਜ਼ਾਈਨ ਹੈ।
ਦੇ ਵਿੱਚ ਆ ਗਿਆ। ਹਾਂ, ਓਕੇ।
ਇਹ ਵੀ ਪੀਸ ਬਹੁਤ ਪਿਆਰਾ ਜੀ, ਸੇਮ ਟਰਾਊਜ਼ਰ ਤੇ ਕੰਮ, ਨਾਲ ਦੁਪੱਟਾ ਬਹੁਤ ਸੋਹਣਾ ਬਣਿਆ ਬ੍ਰੋਕਟ ਚ। ਕਲਰ ਦੇਖੋ ਇਹਦੇ ਕਿੰਨੇ ਸ਼ਾਨਦਾਰ ਨੇ, ਡਿਫਰੈਂਟ ਡਿਫਰੈਂਟ ਕਲਰ ਨੇ ਜੀ, ਬ੍ਰਾਈਟ ਕਲਰ।
ਰਸਟ ਕਲਰ ਚ ਆ ਗਿਆ ਜੀ।
ਜਾਮਨੀ ਕਲਰ। ਆ ਲਓ ਜੀ।
ਇਹਦੇ ਵੀ ਬਹੁਤ ਸੋਹਣਾ ਕੰਮ ਹੋਇਆ ਹੋਇਆ ਹੈ ਨਾ।
ਨਾਲ ਸਪੈਸ਼ਲ ਸੂਟ ਨੇ ਜੀ ਸਾਰੇ, ਇਸ ਟਾਈਮ ਫੁੱਲ ਡਿਮਾਂਡ ਹੈ ਇਹਦੀ। ਆ ਲਓ ਜੀ, ਬਲੈਕ, ਸਪੈਸ਼ਲ ਬਲੈਕ ਸੂਟ। ਦੁਪੱਟਾ ਦੇਖੋ, ਜੇ ਕਿਸੇ ਨੇ ਬਲੈਕ ਲੈਣਾ ਨਾ, ਕਿਤੇ ਜਾਣ ਦੀ ਲੋੜ ਨਹੀਂ ਹੈਗੀ। ਅੱਖਾਂ ਬੰਦ ਕਰਕੇ ਆ ਜਾਓ, ਤੁਸੀਂ ਕਹੋਗੇ ਵੀਰੇ ਸੂਟ ਇਹੀ ਲੈਣਾ। ਇਹ ਰੋੜੇ ਵਾਲੀ ਦੁਕਾਨ ਆ ਜੀ, ਤੇ ਬੰਦਾ ਆ ਕੇ ਕਹੋਗੇ ਬਸ ਵੀਰੇ ਲੈਣੇ ਚਾਰ ਸੀ, ਅੱਠ ਪਸੰਦ ਆ ਗਏ। ਲਓ ਜੀ, ਦੁਪੱਟਾ ਦੇਖੋ ਤੁਸੀਂ ਉਰੇ। ਤੁਹਾਨੂੰ ਦਿਖਾਣ ਲੱਗਿਆ ਮੈਂ ਡਰੈਸਾਂ। ਡਰੈਸਾਂ ਦੇਖੋ, ਡਰੈਸ ਪਿਓਰ ਦੀ ਹੈ, ਰੈੱਡ ਕਲਰ ਦੇ ਵਿੱਚ ਸਪੈਸ਼ਲ ਡਰੈਸਾਂ ਨੇ ਜੀ। ਨਾਲ ਟਰਾਊਜ਼ਰ ਹੈ, ਨਾਲ ਦੁਪੱਟਾ ਇਹਦਾ ਚਨੌਨ ਦਾ ਪੀਸ ਆ। ਫਰੰਟ ਔਰ ਕੱਲਾ ਇਹ ਨਹੀਂ ਫਰੰਟ ਬਣਿਆ ਹੋਇਆ, ਦੋਨੇ ਸਾਈਡ ਤੇ ਕੰਮ ਆ, ਫਰੰਟ ਔਰ back same as it is ਤਿਆਰ ਕੀਤਾ ਹੋਇਆ ਪੀਸ ਆ। ਆ ਲਓ ਜੀ, ਡਰੈਸ ਦੇਖੋ, ਆ ਫਰੰਟ ਦੇਖੋ ਜੀ, ਆ ਬਾਰਡਰ ਦੇਖੋ, ਔਰ ਬਾਰਡਰ ਦੋਨੇ ਸਾਈਡ ਤੇ ਸੇਮ ਐਜ਼ it is ਕੰਮ ਕੀਤਾ ਹੋਇਆ ਜੀ। ਉੱਪਰ ਗਲੇ ਕੋਲ ਡਿਜ਼ਾਈਨ ਦੇਖੋ ਤੁਸੀਂ ਇਹਦਾ, ਇਹ ਵੀ ਪਿਓਰ ਤੇ ਪੀਸ ਬਣਿਆ ਹੋਇਆ ਜੀ। ਆਹ ਦਿਖਾ ਰਹੇ ਹਾਂ, ਅੱਜਕੱਲ ਬਹੁਤ ਡਿਮਾਂਡ ਹੈ ਜੀ ਸ਼ਾਰਟ ਦੇ ਵਿੱਚ। ਨਾਲ ਇਹ ਆ ਗਈ ਸਕਰਟ, ਕਲਰ ਦੇਖੋ ਤੁਸੀਂ ਮਹਿੰਦੀ ਕਲਰ, ਨਾਲ ਇਹਦੀ ਸ਼ਰਟ ਦੇਖੋ। ਦੋਨੇ ਚੀਜ਼ਾਂ ਮੇਰੇ ਕੋਲ ਹੈਗੀਆਂ ਨੇ, ਸ਼ਾਰਟ ਔਰ ਲੌਂਗ। ਇਹ ਹੈਗਾ ਸ਼ਾਰਟ ਦੇ ਵਿੱਚ, ਜਿੱਦਾਂ ਪਾਕਿਸਤਾਨੀ ਡਰੈਸ ਆਪਾਂ ਕਹਿੰਦੇ ਹਾਂ ਸ਼ਾਰਟ ਦੇ ਵਿੱਚ। ਆਹ ਸ਼ਰਟ ਬਣੀ ਹੋਈ ਹੈ, ਨੀਚੇ ਸਕਰਟ ਤੇ ਦੁਪੱਟਾ ਵੀ ਇਹਦਾ ਪਲੇਨ ਨਹੀਂ ਹੈਗਾ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਬਣਿਆ ਹੋਇਆ, ਦੁਪੱਟੇ ਤੇ ਪੂਰਾ ਵਰਕ ਕੀਤਾ ਹੋਇਆ ਜੀ। ਟਰਾਊਜ਼ਰ ਤੇ ਕੰਮ ਦੇਖੋ ਕਿੰਨਾ ਸੋਹਣਾ ਕੀਤਾ ਹੋਇਆ। ਇਹਨੂੰ ਕਹਿੰਦੇ ਆਪਾਂ ਪੈਪਲੌਨ, ਛੋਟੀ ਫਰਾਕ। ਇਹ ਆ ਇਹਦਾ ਫਰੰਟ ਆਏਗਾ, ਸਟਾਈਲ ਦੇਖੋ।
ਸਪੈਸ਼ਲ ਈਦ ਵਾਸਤੇ ਲੈ ਕੇ ਆਏ ਹੋ?
ਆ ਇਹਦੇ ਬੈਕ ਸਾਈਡ ਡਿਜ਼ਾਈਨ ਆ, ਇਹ ਸਪੈਸ਼ਲ ਈਦ ਵਾਸਤੇ ਲੈ ਕੇ ਆਏ ਆਪਾਂ ਤੁਹਾਡੇ ਵਾਸਤੇ ਡਰੈਸਾਂ। ਤੇ ਆ ਇਹਦੇ ਬੈਕ ਸਾਈਡ ਡਿਜ਼ਾਈਨ ਆ। ਸਪੈਸ਼ਲ ਆਓ, ਈਦ ਕਰਕੇ ਡਿਸਕਾਊਂਟ ਚੱਲ ਰਿਹਾ ਜੀ। ਆ ਦੁਪੱਟਾ, ਦੁਪੱਟੇ ਤੇ ਵਰਕ ਦੇਖੋ, ਕਲਰ ਦੇਖੋ। ਆ ਸ਼ਰਾਰਾ, ਕਲਰ ਦੇਖੋ ਤੁਸੀਂ ਕਿੰਨਾ ਸ਼ਾਨਦਾਰ ਹੈ, ਪਰਪਲ ਕਲਰ, ਨਾਲ ਸ਼ਰਟ। ਆ ਲਓ ਜੀ, ਇਹ ਈਦ ਕਰਕੇ ਸਪੈਸ਼ਲ ਡਿਸਕਾਊਂਟ ਚੱਲ ਰਿਹਾ ਜੀ, ਮੌਕਾ ਮਿਸ ਨਾ ਕਰੋ। 30% ਡਿਸਕਾਊਂਟ। ਆ ਲਓ, ਇਹਦੇ ਵਰਕ ਕੀਤਾ ਹੋਇਆ ਜੀ, ਕੋਈ ਐ ਨਹੀਂ ਹੈਗਾ ਪਲੇਨ ਆ। ਫੁੱਲ ਸ਼ਰਾਰੇ ਦੇ ਕੰਮ। ਸ਼ਰਟ ਦੇਖੋ ਤੁਸੀਂ ਇਹਦੀ ਕਿੰਨੀ ਸ਼ਾਨਦਾਰ ਹੈ ਤੇ ਕਲਰ ਦੇਖੋ ਕਿੰਨਾ ਸ਼ਾਨਦਾਰ ਆ, ਰੈੱਡ ਕਲਰ ਪ੍ਰੋਪਰ। ਔਰ ਸਲੀਵਸ ਵੀ ਬਹੁਤ ਹੈਵੀ ਆ, ਸਲੀਵ ਸਿੰਪਲ ਨਹੀਂ ਹੈਗੀ ਜੀ। ਔਰ ਦੁਪੱਟਾ ਦੇਖੋ ਤੁਸੀਂ ਇਹਦਾ, ਫਰੈਸ਼ ਡਿਜ਼ਾਈਨ। ਇੱਕ ਇਹ ਕਨਸੈਪਟ ਚੇਂਜ ਹੋ ਗਿਆ ਹੈ, ਡਰੈਸ ਹੀ ਆ, ਪਰ ਇਹਦੇ ਨਾਲ ਸਟਾਈਲ ਕਨਸੈਪਟ ਚੇਂਜ ਆ ਜੀ। ਇਹਦੇ ਨਾਲ ਆਏਗੀ ਸਕਰਟ।
ਓਕੇ।
ਆ ਸਕਰਟ ਬਣੀ ਹੋਈ ਹੈ ਜੀ। ਇੱਕ 5 ਮੀਟਰ ਸੂਟ ਵੀ ਦੇਈਂ ਬੇਟੇ ਮੇਰੇ ਨਾਲ। ਨਾਲ ਆਏਗੀ ਸ਼ਰਟ। ਇਹ ਤੁਹਾਡੀ ਮਰਜ਼ੀ ਆ, ਇਹਨੂੰ ਲੌਂਗ ਸਟਿਚ ਕਰਾਓ ਜਾਂ ਸ਼ਾਰਟ, ਤੁਹਾਡੀ ਮਰਜ਼ੀ ਆ। ਨਾਲ ਦੁਪੱਟਾ ਆਏਗਾ, ਦੁਪੱਟਾ ਵੀ ਸ਼ਿਮਰ ਦਾ ਹੀ ਆਏਗਾ ਜੀ। ਸੇਮ ਕੱਪੜੇ ਦਾ ਸਕਰਟ, ਸੇਮ ਦਾ ਸ਼ਰਟ, ਸੇਮ ਦੁਪੱਟਾ, ਕੋਈ ਫੈਬਰਿਕ 'ਚ ਫਰਕ ਨਹੀਂ ਹੈਗਾ, fabric same as it is. ਇਹਦੇ ਵਿੱਚ ਦੋ ਆਰਟੀਕਲ ਆਏ ਨੇ, ਇੱਕ ਤੁਹਾਨੂੰ ਹੋਰ ਦਿਖਾਣਾ ਮੈਂ। ਇੱਕ ਆਹ ਚੀਜ਼ ਆਈ ਹੈ ਜੀ, ਇਹ ਬਣਿਆ ਤਾਂ ਸੇਮ ਉਦਾਂ ਹੀ ਹੋਏਗਾ, ਇਹਦੇ ਵਿੱਚ ਇੱਕ ਫਰਕ ਹੋਏਗਾ ਬਸ, ਨਾਲ ਸਕਰਟ ਬਣੀ ਹੋਈ ਆ।
ਸਕਰਟ ਬਣੀ ਹੋਈ ਹੈ, ਨਾਲ ਇਹਦੇ ਨਾਲ 5 ਮੀਟਰ ਸੂਟ ਹੈ ਜੀ।
Okay.
With salwar, with dupatta, with shirt, with skirt. ਚਾਹੇ ਤੁਸੀਂ ਸਕਰਟ ਨਾਲ ਯੂਜ਼ ਕਰ ਲਓ, ਜਿਵੇਂ ਜਾਗੋ ਵਗੈਰਾ ਦਾ ਆਪਾਂ ਸਕਰਟ ਨਾਲ ਪਾ ਲਿਆ, ਉਸ ਤੋਂ ਬਾਅਦ ਤਾਂ ਸੂਟ ਆਪਣੇ ਕੰਮ ਆਊਗਾ ਨਾ। ਸੂਟ 5 ਮੀਟਰ ਦਿੱਤਾ ਹੈ ਨਾਲ ਜੀ। ਡਿਸਕਾਊਂਟ 30%, ਨਾਲ ਦੁਪੱਟਾ ਚਨੌਨ ਦਾ, ਦੁਪੱਟੇ ਤੇ ਪੂਰਾ ਵਰਕ ਕੀਤਾ ਹੋਇਆ। ਵੈਸੇ ਸਾਡੀ ਸੇਲ ਹੁੰਦੀ ਸੀ ਜੂਨ ਜੁਲਾਈ 'ਚ ਜੀ।
ਹੂੰ ਹੂੰ ਹੂੰ
ਕਸਟਮਰ ਨੇ ਸਪੈਸ਼ਲ ਡਿਮਾਂਡ ਕੀਤੀ ਆ ਈਦ ਕਰਕੇ, ਤਿਉਹਾਰਾਂ ਕਰਕੇ ਅਸੀਂ ਹਾਂ ਸੇਲ ਥੋੜੀ ਐਡਵਾਂਸ ਲਾਈ ਜਾਵੇ ਤਾਂ ਅਸੀਂ ਐਡਵਾਂਸ ਲਾਈ ਆ।
ਵੀ ਤਿਉਹਾਰਾਂ ਕਰਕੇ ਪਹਿਲਾਂ ਸੇਲ ਆਈ ਜਾਵੇ।
ਕੰਮ ਦੇਖੋ ਤੁਸੀਂ, ਕਲਰ ਸਾਰੇ ਅਲਟੀਮੇਟ ਹੋਣਗੇ, ਕੋਈ ਇਦਾਂ ਨਹੀਂ ਹੈਗਾ ਜੀ, ਜੈਂਟਰੀ ਕਲਰ ਹੋਣਗੇ, ਬ੍ਰਾਈਟ ਲਾਈਟ ਸਾਰੇ ਮਿਲ ਜਾਣਗੇ ਜੀ।
ਬਹੁਤ ਸੋਹਣਾ।
ਆ ਲਓ ਜੀ, ਲਓ ਜੀ, ਤੁਹਾਨੂੰ ਆਹ ਡਿਜ਼ਾਈਨ ਚੈੱਕ ਕਰ ਲਏ, ਤੁਹਾਨੂੰ ਹੁਣ ਮੈਂ ਸਪੈਸ਼ਲ ਡਿਜ਼ਾਈਨ ਦਿਖਾਣਾ ਜੀ, ਤੁਹਾਡਾ ਉਹ 'ਚ ਫਾਇਦਾ ਵੀ ਹੋਊਗਾ। ਆ ਜਾਓ ਇੱਧਰ। ਇਹ ਹੈਗੇ ਸੈਮੀ ਸੂਟ, ਡਿਸਕਾਊਂਟ ਤੁਹਾਨੂੰ 50% ਮਿਲੂਗਾ ਜੀ, ਕੋਈ ਨਹੀਂ ਦੇ ਸਕਦਾ, ਗਰੰਟਡ ਸ਼ੋਰ ਹੈ ਜੀ। ਪੀਸ ਦੇਖ ਲਓ ਤੁਸੀਂ ਮੇਰਾ, ਸੈਮੀ ਸਟਿਚ ਕੁੜਤਾ ਸਟਾਈਲ। ਆ ਲਓ ਜੀ, ਖੋਜ ਕਲਾ ਦਾ ਸਟੈਂਪ ਦੇਖੋ ਲੱਗੀ ਹੋਈ ਹੈ ਨਾਲ।
ਮਤਲਬ 50% ਡਿਸਕਾਊਂਟ ਤੇ ਦੇ ਰਹੇ ਹੋ ਇਹ?
50% ਡਿਸਕਾਊਂਟ ਜੀ। ਜੇ 4000 ਦਾ ਪੀਸ ਹੈ, 2000 ਰੁਪਏ ਦਾ ਪੀਸ ਜੀ। ਪੀਸ ਦੇਖ ਲਓ ਤੁਸੀਂ, ਬਿਲਕੁਲ ਦੇਖੋ ਤੁਸੀਂ, ਬੈਕ ਸਾਈਡ ਪ੍ਰਿੰਟਡ ਜੀ, ਸੈਮੀ ਸਟਿਚ, ਪੂਰੇ ਪੰਜਾਬ ਦੀ ਗਾਰੰਟੀ ਜੀ, 50 ਤੇ ਕੋਈ ਨਹੀਂ ਦੇ ਸਕਦਾ ਜੀ।
2000 ਦਾ ਰਹਿ ਗਿਆ।
ਲਓ ਜੀ, ਪੀਸ ਦੇਖੋ ਤੁਸੀਂ, ਦੇਖੋ ਸਪੈਸ਼ਲ ਬਲੈਕ, ਇਹ ਵੀ 50% ਤੇ ਮਿਲ ਜੂਗਾ ਜੀ। ਸ਼ਰਟ ਆਏ ਦੇ ਬੈਕ ਸਾਈਡ ਡਿਜ਼ਾਈਨ ਤਿਆਰ ਕੀਤਾ ਹੋਇਆ ਜੀ।
ਇਹ ਵੀ ਡਿਜ਼ਾਈਨ ਬਹੁਤ ਸੋਹਣਾ ਲੱਗਦਾ। ਹਾਂਜੀ।
ਦੁਪੱਟਾ ਦੇਖੋ ਤੁਸੀਂ ਤੇ ਕਿੰਨਾ ਸ਼ਾਨਦਾਰ ਹੈ, 50% ਤੇ ਜੀ।
ਓਕੇ।
ਆਹ ਦੁਪੱਟਾ ਨਾਲ ਇਹਦੇ ਜੀ, ਬਲੈਕ ਦੇ ਨਾਲ। ਲਓ ਜੀ, ਹੁਣ ਆਪਾਂ ਫੈਂਸੀ ਸੂਟ ਤੁਹਾਨੂੰ ਦਿਖਾ ਚੁੱਕੇ ਹਾਂ ਜੀ। ਹੁਣ ਆਪਾਂ ਇੱਧਰ ਆ ਗਏ ਕਾਟਨ ਕੰਨੀ ਜੀ। ਕਾਟਨ ਦੀ ਵੀ ਉਨੀ ਸੇਲ ਲੱਗੀ ਹੋਈ ਹੈ ਜੀ। ਕਾਟਨ ਦਾ ਸਾਰਾ ਸਟਾਕ ਪਿਆ, ਦੇਖ ਲਓ, ਨਿਗਾਹ ਮਾਰ ਲਓ ਜੀ। 20%, 30% ਡਿਸਕਾਊਂਟ ਇਹਨਾਂ ਤੇ ਮਿਲੂਗਾ ਜੀ। ਹੁਣ ਤੁਸੀਂ ਥੋੜਾ ਅੱਗੇ ਆ ਜਾਓ ਕਿ ਵੀਡੀਓ ਹੁਣ ਥੋੜੀ ਲੰਬੀ ਹੋ ਗਈ ਜੀ ਕਾਫੀ, ਇਸ ਕਰਕੇ ਆਪਾਂ ਜ਼ਿਆਦਾ ਲੰਬਾ ਬਣਾਣੀ ਨਹੀਂ ਵੀਡੀਓ।
ਆਪਾਂ ਜ਼ਿਆਦਾ ਲੰਬੀ ਨਹੀਂ ਕਰਦੇ ਮਤਲਬ। ਹਾਂਜੀ,
ਆਪਾਂ ਤੁਹਾਨੂੰ ਹੁਣ ਮੇਨ ਮੇਨ ਚੀਜ਼ਾਂ ਦਿਖਾ ਦਿੰਦੇ ਹਾਂ। ਦੇਖੋ, ਮੇਨ ਦੇ ਵਿੱਚ ਆਹ ਚੀਜ਼ਾਂ ਆ ਗਈਆਂ, ਕਾਟਨ ਦੇ ਸੂਟ ਆ ਗਏ, ਇਹਦੇ ਵਿੱਚ ਕਾਟਨ ਦਾ ਸੂਟ ਵੀ ਸਟਾਕ ਆ ਗਿਆ ਤੇ ਵਿੰਟਰ ਦਾ ਸਟਾਕ ਵੀ ਆ ਗਿਆ। ਵਿੰਟਰ ਦੇ ਵਿੱਚ ਵੀ ਤੁਹਾਨੂੰ 30% ਡਿਸਕਾਊਂਟ ਮਿਲੇਗਾ ਜੀ। ਆਹ ਸਾਰਾ ਦੇਖੋ ਵਿੰਟਰ ਦਾ ਕਿੰਨਾ ਸਟਾਕ ਪਿਆ ਜੀ। ਆਹ ਸਾਰਾ ਕਾਟਨ ਦਾ ਸਟਾਕ ਪਿਆ। ਥੋੜਾ ਜਿਹਾ ਹੋਰ ਅੱਗੇ ਆ ਜਾਓਗੇ ਮੇਰੇ ਕੰਨੀ ਜੀ ਤੁਸੀਂ। ਆਹ ਦੇਖੋ, ਆਹ ਥੋੜਾ ਹੋਰ ਅੱਗੇ ਆਉਂਗੇ, ਆਹ ਦੇਖੋ, ਜਿੱਦਾਂ ਹੁਣ ਪਲੇਨ ਦੇ ਵਿੱਚ ਵੀ ਮੈਂਨੇ ਡਿਸਕਾਊਂਟ ਕੀਤਾ ਹੋਇਆ, ਪਲੇਨ ਦੇ ਵਿੱਚ ਵੀ ਤੁਹਾਨੂੰ ਡਿਸਕਾਊਂਟ ਕਾਫੀ ਹੈਵੀ ਮਿਲੂਗਾ ਈਦ ਕਰਕੇ। ਆਹ ਪਲੇਨ ਦਾ ਸਾਰਾ ਸਟਾਕ ਹੈ, ਇਹਦੇ ਵਿੱਚ ਕਰੇਪ ਆ ਗਈ, ਸਿਲਕ ਆ ਗਈ, ਸ਼ਿਮਰ ਆ ਗਈ, ਕਾਟਨ ਆ ਗਈ, ਸਾਰਾ ਕੱਪੜਾ ਮਿਲ ਜੂਗਾ ਜੀ। ਡਿਸਕਾਊਂਟ ਤੁਹਾਨੂੰ ਇਹਦੇ ਵਿੱਚ ਹੈਵੀ ਮਿਲੂਗਾ, ਸਿਰਫ ਈਦ ਕਰਕੇ ਆਓ, ਜ਼ਰੂਰ ਆਓ। ਹੁਣ ਤੁਹਾਨੂੰ ਮੈਂ
ਮਤਲਬ ਪਲੇਨ ਤਾਂ ਰੱਖਿਆ ਹੋਇਆ, ਅਗਰ ਕਿਸੇ ਨੇ ਡਿਜ਼ਾਈਨਰ ਬਣਵਾਉਣਾ ਹੋਵੇ ਆਪਣੀ ਡਿਮਾਂਡ ਤੇ, ਤਾਂ ਉਹ ਪਲੇਨ ਲੈ ਕੇ ਉਹਦੇ ਤੇ ਕਢਾਈ ਵੀ ਕਰਵਾ ਸਕਦੇ ਹੋ ਨਾ ਤੁਸੀਂ?
ਬਿਲਕੁਲ ਜੀ ਕਰਾ ਸਕਦੇ ਹੋ, ਜੋ ਮਰਜ਼ੀ ਕੰਮ ਕਰਾਓ ਜੀ, ਕੱਪੜਾ ਪੂਰਾ ਗਰੰਟਡ ਹੈ, ਕੱਪੜੇ ਦੀ ਕੋਈ ਕੰਪਲੇਂਟ ਨਹੀਂ, ਵਧੀਆ ਕੱਪੜਾ, ਜਿੰਨਾ ਮਰਜ਼ੀ ਹੈਵੀ ਕੰਮ ਕਰਵਾ ਲਓ।
ਓਕੇ ਓਕੇ, ਠੀਕ ਹੈ।
ਹੁਣ ਤੁਹਾਨੂੰ ਮੈਂ ਦਿਖਾਉਣ ਲੱਗਿਆ ਗਰਮੀ ਵਾਲਾ ਸਟੱਫ ਆ ਜੀ। ਬਾਕੀ ਦੁਕਾਨਾਂ ਤੇ ਤੁਹਾਨੂੰ ਸਾਰਾ ਕੁਝ ਨੈਟ ਮਿਲੂਗਾ ਜੀ, ਕਿਸੇ ਨੇ ਡਿਸਕਾਊਂਟ ਨਹੀਂ ਕਰਨਾ। ਮੈਂ ਤੁਹਾਨੂੰ ਇਹਦੇ ਵਿੱਚ ਵੀ 20% ਡਿਸਕਾਊਂਟ ਦਊਂਗਾ ਜੀ। ਡਿਜ਼ਾਈਨ ਦੇਖ ਲਓ, ਨਵਾਂ ਸਟਾਕ ਆ, ਬਿਲਕੁਲ ਫਰੈਸ਼ ਡਿਜ਼ਾਈਨ ਨੇ।
ਹੂੰ
ਇਹਦੇ ਵਿੱਚ ਵੀ ਤੁਹਾਨੂੰ ਮੈਂ 20% ਡਿਸਕਾਊਂਟ ਦੇ ਰਿਹਾ ਸਪੈਸ਼ਲ ਈਦ ਕਰਕੇ, ਕਿਸੇ ਦੁਕਾਨਦਾਰ ਨੇ ਨਹੀਂ ਦੇਣਾ। ਤੇ ਮੇਰੇ ਡਿਜ਼ਾਈਨਿੰਗ ਦੇਖੋ, ਪ੍ਰਿੰਟ ਦੇਖੋ ਤੁਸੀਂ।
ਹੂੰ
ਇਹਦੇ ਵਿੱਚ ਮੇਰੇ ਕੋਲ ਤੁਹਾਨੂੰ ਆਲ ਓਵਰ ਵੀ ਮਿਲ ਜਾਊਗਾ ਤੇ ਮੈਚਿੰਗ ਸੂਟ ਵੀ ਮਿਲ ਜਾਊਗਾ ਪਲੇਨ ਸਲਵਾਰ ਨਾਲ। ਦੇਖੋ ਕਲਰ ਮੈਚਿੰਗ ਕਿੰਨੀ ਸ਼ਾਨਦਾਰ ਹੈ, ਗਾਜਰੀ ਕਲਰ, ਸੈਕੰਡ ਦੇ ਵਿੱਚ ਮਸਟਰਡ ਕਲਰ।
ਹੂੰ
ਕਾਟਨ ਦਾ ਸਟਾਕ ਆ, ਸਾਰਾ ਨਿਊ ਸਟਾਕ ਆ ਜੀ, 20% ਡਿਸਕਾਊਂਟ। ਡਿਜ਼ਾਈਨਿੰਗ ਦੇਖੋ ਕਿੰਨੀ ਸ਼ਾਨਦਾਰ ਆ ਔਰ ਕੱਪੜੇ ਦੀ ਪੂਰੀ ਗਾਰੰਟੀ ਆ। ਸਪੈਸ਼ਲ ਆਓ ਤੁਸੀਂ ਰੋੜੀ ਵਾਲੀ ਦੁਕਾਨ ਦੇ ਵਿੱਚ। ਲਓ ਜੀ, ਅਗਰ ਵਿੰਟਰ ਦੀ ਡਿਮਾਂਡ ਹੈ ਤਾਂ ਵਿੰਟਰ ਦਾ ਵੀ ਮਿਲ ਜੂਗਾ ਤੁਹਾਨੂੰ, ਵਿੰਟਰ 'ਚ ਵੀ ਡਿਸਕਾਊਂਟ ਮਿਲ ਜਾਏਗਾ ਜੀ। ਆਹ ਦੇਖੋ, ਵਿੰਟਰ ਦਾ ਵੀ ਵਿੱਚ ਲਗਾਇਆ ਹੋਇਆ, ਕਾਟਨ ਦਾ ਵੀ ਦਿੱਤਾ ਜੀ। ਕਾਟਨ ਦਾ ਫਰੈਸ਼ ਆ, ਨਾਲ ਦੀ ਵਿੰਟਰ ਦੀ ਡਿਮਾਂਡ ਹੁੰਦੀ, ਕਿਸੇ ਨੇ ਬਾਹਰ ਭੇਜਣਾ ਹੁੰਦਾ ਵੀ ਚਲੋ ਆਪਾਂ ਵਿੰਟਰ ਦਾ ਲੈ ਲਈਏ ਕੁਝ ਸਟਾਕ, ਉਹ ਵੀ ਤੁਹਾਨੂੰ 20% ਡਿਸਕਾਊਂਟ ਦੇ ਵਿੱਚ ਮਿਲੇਗਾ ਜੀ। ਹੁਣ ਆ ਗਏ ਆਪਾਂ ਜੈਂਟਸ ਕਾਊਂਟਰ ਤੇ ਜੀ। ਜੈਂਟਸ ਕਾਊਂਟਰ ਦੇ ਵਿੱਚ ਆਪਣੇ ਕੋਲ ਪੈਂਟ ਸ਼ਰਟ, ਕੁੜਤਾ ਪਜਾਮਾ, ਕੋਟ ਪੈਂਟ, ਇਹਨਾਂ ਤਿੰਨਾਂ ਚੀਜ਼ਾਂ ਦੀ ਪੂਰੀ ਵੈਰਾਈਟੀ ਮਿਲੂਗੀ ਜੀ। ਪੈਂਟ ਸ਼ਰਟ ਤੇ 30% ਡਿਸਕਾਊਂਟ, ਕੁੜਤੇ ਪਜਾਮੇ ਤੇ 20% ਡਿਸਕਾਊਂਟ, ਕੋਟ ਪੈਂਟ ਤੇ ਵੀ 20% ਡਿਸਕਾਊਂਟ ਮਿਲੇਗਾ। ਵੈਰਾਈਟੀ ਸਾਰੀ ਮਿਲੂਗੀ। ਈਦ ਕਰਕੇ ਸਪੈਸ਼ਲ ਡਿਸਕਾਊਂਟ ਹੈ, ਈਦ ਕਰਕੇ ਆਓ।
ਈਦ ਕਰਕੇ ਜਿਹਨੇ ਵੀ ਇਹ ਚੀਜ਼ਾਂ ਸਮਾਉਣੀਆਂ ਨੇ, ਅਰੋੜਾ ਸ਼ਾਪ ਤੇ ਪਹੁੰਚੋ, ਕਿਉਂਕਿ ਹਰ ਚੀਜ਼ ਤੇ ਡਿਸਕਾਊਂਟ।
ਜਿਹਨੂੰ ਵੀ ਈਦ ਕਰਕੇ
ਠੀਕ ਹੈ, ਸਟੱਫ ਤੇ ਮਾਰ ਲਓ ਜੀ ਨਿਗਾਹ।
ਸਟੱਫ ਤੇ ਨਿਗਾਹ ਮਾਰ ਲਓ ਜੀ, ਸਟੱਫ ਦਾ ਸਾਰਾ ਸਟਾਕ ਪਿਆ ਜੀ ਜੈਂਟਸ ਦਾ ਜੀ।
ਆਪਾਂ ਨੇ ਕੋਸ਼ਿਸ਼ ਕੀਤੀ ਆ ਵੱਧ ਤੋਂ ਵੱਧ ਸਟੱਫ ਤੁਹਾਨੂੰ ਦਿਖਾਉਣ ਦੀ, ਤੇ ਜਿਹੜਾ ਸਟੱਫ ਹੈ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਸਾਨੂੰ ਤਾਂ ਵੀਡੀਓ ਬਣਾ ਕੇ ਇਹਨਾਂ ਦੀ ਬੜਾ ਮਜ਼ਾ ਆਇਆ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਦੇਖ ਕੇ ਵੀ ਮਜ਼ਾ ਆਇਆ ਹੋਵੇਗਾ। ਇਸ ਕਰਕੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ, ਕਿਉਂਕਿ ਸ਼ੇਅਰ ਕਰਦੇ ਹੋ, ਸ਼ੇਅਰ ਵਾਸਤੇ ਤੁਹਾਨੂੰ ਐਕਸਟਰਾ ਡਿਸਕਾਊਂਟ ਵੀ ਲੈ ਕੇ ਦਿੰਦੇ ਆ। ਤੇ ਅਗਰ ਜੀ ਐਂ ਦੱਸ ਦਿਓ, ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਦੁਕਾਨ ਤੇ ਆਏਗਾ, ਉਹਨੂੰ ਐਕਸਟਰਾ ਕੀ ਦੇ ਰਹੇ ਹੋ?
ਉਹਨਾਂ ਦਾ ਸਪੈਸ਼ਲ ਮਾਨ ਕੀਤਾ ਜਾਊਗਾ ਤੇ ਸ਼ੇਅਰ ਕਰਨ ਵਾਲਿਆਂ ਨੂੰ ਜੋ ਡਿਸਕਾਊਂਟ ਆਲਰੇਡੀ ਹੈਗਾ, ਉਸ ਤੋਂ ਵੀ ਅਲੱਗ ਕੁਝ ਐਕਸਟਰਾ ਡਿਸਕਾਊਂਟ ਦਵਾਂਗੇ।
ਮਤਲਬ ਜਿਹੜਾ ਡਿਸਕਾਊਂਟ ਚੱਲ ਰਿਹਾ, ਉਹ ਤਾਂ ਤੁਹਾਨੂੰ ਮਿਲਣਾ ਹੀ ਮਿਲਣਾ, ਉਹਦੇ ਨਾਲ ਐਕਸਟਰਾ ਡਿਸਕਾਊਂਟ ਦਿੱਤਾ ਜਾਏਗਾ। ਮਤਲਬ ਸਟੱਫ ਬਹੁਤ ਸੋਹਣਾ, ਸਾਨੂੰ ਬਹੁਤ ਵਧੀਆ ਲੱਗਿਆ। ਮਤਲਬ ਹੁਣ ਤੁਹਾਡੇ ਤੋਂ ਵੀ ਘਰੇ ਬੈਠ ਕੇ ਵੇਟ ਨਹੀਂ ਹੋਣੀ, ਜਲਦੀ ਤੋਂ ਜਲਦੀ ਪਹੁੰਚੋ ਜੀ ਇਹਨਾਂ ਕੋਲੇ, ਅਰੋੜਾ ਸ਼ਾਪ, ਮੋਰ ਚੁਆਇਸ, ਪ੍ਰੇਮਲਤਾ ਦੇ ਸਾਹਮਣੇ। ਬਾਕੀ ਮਿਲਦੇ ਰਹਾਂਗੇ ਇਹਨਾਂ ਦੀ ਵੀਡੀਓ ਨਾਲ ਅੱਗੇ ਵੀ। ਤਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ, ਸ਼ਾਪਿੰਗ ਕਰਦੇ ਰਹੋ। ਧੰਨਵਾਦ ਜੀ।